ਇਹ ਜਿਹੜੇ ਤਿੰਨ ਕਾਨੂੰਨ ਆਏ ਸੀਗੇ, ਉਹਨਾਂ ਕਾਨੂੰਨਾਂ ਦੇ ਵਿੱਚ ਇੱਕ ਕਾਨੂੰਨ ਸੀ ਮੰਡੀਆਂ ਨੂੰ ਖਤਮ ਕਰਨ ਵਾਲਾ। ਜਿਹੜੀ ਇੱਥੇ ਦੀ ਭਗਵੰਤ ਮਾਨ ਸਰਕਾਰ, ਇਹ ਕਹਿੰਦੇ ਸੀ ਵੀ ਅਸੀਂ ਲੋਕਾਂ ਦੇ ਹਿਤੈਸ਼ੀ ਆ ਯਾਰ, ਵੀ ਇਹ ਤਾਂ ਨਰਿੰਦਰ ਮੋਦੀ ਲੈ ਕੇ ਆਏਗਾ ਇਹ ਜਿਹੜੇ ਕਾਨੂੰਨ ਨੇਗੇ। ਇਹ ਸਾਰਾ ਚਿਹਰਾ ਭਗਵੰਤ ਮਾਨ ਸਰਕਾਰ ਦਾ ਨੰਗਾ ਹੋਇਆਗਾ। ਚੋਣ ਜਾਬਤੇ ਦੇ ਵਿੱਚ ਇਹ ਨੋਟੀਫਿਕੇਸ਼ਨ ਹੋ ਜਾਂਦਾ ਵੀ ਇਹ ਸੱਤ ਲੱਖ ਪੱਚੀ ਹਜ਼ਾਰ ਜਿਹੜੀ ਟਨ ਹੈ ਕਣਕ, ਉਹ ਆ ਜਿਹੜੇ ਸੈਲੋ ਗੋਦਾਮਾਂ ਨੂੰ ਦਿੱਤੀ ਜਾ ਰਹੀ ਹੈਗੀ। ਜੇ ਸਰਕਾਰ ਨੇ ਇਹ ਨੋਟੀਫਿਕੇਸ਼ਨ ਵਾਪਸ ਨਾ ਲੈਤਾ ਤਾਂ ਇਹਦੇ ਵਾਸਤੇ ਵੋਟਾਂ ਦੇ ਦਿਨ ਚੱਲ ਰਹੇ ਨੇ। ਪੰਜਾਬ ਸਰਕਾਰ ਦੇ ਜਿਹੜੇ ਵੋਟਾਂ ਵਾਲੇ ਨੇਗੇ, ਉਹਨਾਂ ਨੂੰ ਪਿੰਡਾਂ 'ਚ ਵੜਨੋਂ ਰੋਕਾਂਗੇ। ਬੇਸ਼ੱਕ ਇਹ ਕਹਿੰਦੇ ਨੇ ਅਸੀਂ ਭਗਤ ਸਿੰਘ ਦੇ ਵਾਰਸ ਆਂਗੇ, ਅਸੀਂ ਭਗਤ ਸਿੰਘ ਵਾਲੀ ਪੀਲੀ ਪੱਗ ਬੰਨ੍ਹ ਕੇ ਤੇ ਭਗਤ ਸਿੰਘ ਦੇ ਪਿੰਡ ਜਾ ਕੇ ਕਸਮ ਚੱਕਦੇ ਨੇ, ਸਹੁੰ ਚੱਕਦੇ ਨੇ, ਉੱਥੇ ਉੱਥੇ ਸੈਂਕੜੇ ਏਕੜ ਦੇ ਵਿੱਚੋਂ ਕਣਕ ਵੱਢ ਦਿੱਤੀ ਜਾਂਦੀ ਹੈਗੀ। ਭਗਵੰਤ ਮਾਨ ਦਗਮਜੇ ਮਾਰਦਾ ਮਾਰਦਾ ਇਹ ਗੱਲ ਕਹਿੰਦਾ ਥੱਕਦਾ ਨਹੀਂ ਸੀਗਾ ਵੀ ਅਸੀਂ ਭਗਵੰਤ ਉਹਦੇ ਭਗਤ ਸਿੰਘ ਦੇ ਵਾਰਸ ਹਾਂ, ਪਰ ਅੱਜ ਉਹੀ ਫਰੰਗੀਆਂ ਦੇ ਨਾਲ ਉਹਨਾਂ ਨੂੰ ਇਹ ਮਤਲਬ ਜਿਹੜੀ ਸਾਡੀ ਕਣਕ ਹੈਗੀ ਉਹਨਾਂ ਦੇ ਹਵਾਲੇ ਕਰਨ ਜਾ ਰਿਹਾ, ਸਾਡੀਆਂ ਮੰਡੀਆਂ ਖਤਮ ਕਰਨ ਜਾ ਰਿਹਾ।
ਸਰਕਾਰ ਕਹਿ ਰਹੀ ਆ ਵੀ ਖਰੀਦ ਕੇਂਦਰ ਆ ਇਹ, ਜਾ ਕੇ ਵੇਚੋ। ਇਹ ਸਿੱਧਾ ਤਾਂ ਨਹੀਂ ਤੁਸੀਂ ਕਾਰਪੋਰੇਟ ਘਰਾਣੇ ਨੂੰ ਦੇ ਰਹੇ, ਤੁਸੀਂ ਤਾਂ ਮਾਰਕੀਟ ਕਮੇਟੀ ਨੂੰ ਦੇ ਰਹੇ ਹੋ, ਤੁਸੀਂ ਤਾਂ ਗਵਰਨਮੈਂਟ ਨੂੰ ਦੇ ਰਹੇ ਹੋ। ਇਹ ਵੀ ਸਵਾਲ ਆ ਪੰਜਾਬ ਸਰਕਾਰ।
ਉਹ ਜਿਹੜੀ ਫਸਲ ਸਾਡੀ ਮੰਡੀ ਦੇ ਵਿੱਚ ਜਾਣੀ ਹੈ, ਉੱਥੇ ਆੜ੍ਹਤੀਆ ਬੈਠਾ, ਉੱਥੇ ਮੁਨੀਮ ਬੈਠੇ ਨੇ, ਉਹਨਾਂ ਦੀ ਉਹਨਾਂ ਦੇ ਘਰ ਤੋਂ ਰੋਜ਼ਗਾਰ ਚੱਲਦਾ ਉਹਨਾਂ ਦਾ। ਲੋਕਾਂ ਨੂੰ ਬੜੀ ਕਿਹੜੀ ਗੱਲ ਸੌਖੀ ਲੱਗਣੀ ਹੈ ਵੀ ਯਾਰ ਗਏ ਲਾਹ ਕੇ ਮੁੜਿਓ ਯਾਰ, ਪੈਸੇ ਲੈ ਲਓ ਨਗਦ। ਇਹ ਬਾਹਲਾ ਚਿਰ ਨਹੀਂ ਚੱਲਣਾ ਹੈਗਾ। ਇਹ ਜਿਹੜਾ ਮੰਡੀ ਦੇ ਨਾਲ ਜੋੜਤਾ, ਇਹ ਮੰਡੀ ਵਾਲਾ ਬਾਹਲਾ ਚਿਰ ਨਹੀਂ ਚੱਲਣਾ। ਸ਼ਰਮ ਦੀ ਗੱਲ ਇਹ ਹੈ ਵੀ ਕੋਈ ਵੀ ਪੋਲੀਟੀਕਲ ਪਾਰਟੀ ਦਾ ਹਜੇ ਤੱਕ ਕੋਈ ਬਿਆਨ ਤੱਕ ਨਹੀਂ ਆਇਆ ਇਸ ਗੱਲ ਦੇ ਉੱਤੇ। ਜਿੰਨੀਆਂ ਵੀ ਪੋਲੀਟੀਕਲ ਪਾਰਟੀਆਂ ਨੇ, ਉਹ ਸਾਰੀਆਂ ਕਾਰਪੋਰੇਟ ਨੂੰ ਅੱਗੇ ਲੈ ਕੇ ਆ ਰਹੀਆਂ ਨੇ।
ਸਾਈਲੋ ਪਲਾਂਟ 'ਚ ਤੁਸੀਂ ਵਿਰੋਧ ਕਰ ਰਹੇ ਹੋ, ਪਰ ਬਹੁਤੇ ਕਿਸਾਨ, ਤੁਸੀਂ ਵੀ ਵੈਸੇ ਗੱਲ ਕੀਤੀ ਆ, ਬਹੁਤੇ ਕਿਸਾਨ ਉਹਨੂੰ ਤਰਜੀਹ ਦੇ ਰਹੇ ਨੇ ਕਿ ਜਾਓ ਜੀ ਮੌਜਾਂ ਨਾਲ ਫਟਾਫਟ ਜਾ ਕੇ ਮਾਰਕੀਟ ਕਮੇਟੀ ਦੇ ਅੰਡਰ ਆ, ਟਰਾਲੀ ਉੱਥੇ ਖਾਲੀ ਕਰੋ, ਉਸ ਤੋਂ ਬਾਅਦ ਜਦੀ ਘਰ ਆ ਜਾਓ, ਜੇ ਫਾਰਮ ਮਿਲਣਾ, ਸਭ ਕੁਝ ਮਿਲਣਾ, ਵੀ ਇੱਕ ਸਰਕਾਰੀ ਤੌਰ ਤੇ ਖਰੀਦ ਕੀਤੀ ਆ ਸਰਕਾਰ ਨੇ।
ਦੇਖੋ, ਇਹ ਜਿਹੜੇ ਉਹ ਕਿਸਾਨ ਸਾਡੇ ਸਾਥੀ ਨੇਗੇ, ਉਹ ਹਜੇ ਬੇਸਮਝ ਨੇ, ਅਣਜਾਣ ਨੇ ਇਸ ਗੱਲ ਤੋਂ। ਉਹਨਾਂ ਨੂੰ ਨਹੀਂ ਇਹ ਗੱਲ ਦਾ ਪਤਾ ਵੀ ਸਾਨੂੰ ਮਾਰ ਕਿਵੇਂ ਦੇਣਾ ਨੇ। ਜਦੋਂ ਮਤਲਬ ਸਾਡੇ ਹੱਥ ਦੇ ਵਿੱਚੋਂ ਉਹ ਲੰਘ ਗਈ, ਫਿਰ ਫਿਰ ਸਾਡੇ ਕੋਲ ਵਕਤ ਨਹੀਂ ਰਹਿਣਾ, ਫਿਰ ਲੜਨ ਦਾ ਵੀ ਸਾਡੇ ਕੋਲ ਸਮਾਂ ਨਹੀਂ ਰਹਿਣਾ। ਸਰਕਾਰ ਨੂੰ ਅਸੀਂ ਕਹਿਣਾ ਚਾਹੁੰਦੇ ਹਾਂ ਵੀ ਅਸੀਂ ਇਹ ਸੈਲੋ ਪਲਾਂਟ ਬੰਦ ਕਰੋ। ਜੇ ਤੁਸੀਂ ਇਹ ਨਾ ਤੁਸੀਂ ਇਹ ਗੱਲ ਤੋਂ ਬਾਜ਼ ਆਏ ਤਾਂ ਅਸੀਂ ਆਹ ਵੋਟਾਂ ਦੇ ਵਿੱਚ ਵਿਰੋਧ ਕਰਾਂਗੇ, ਤੁਹਾਨੂੰ ਪਿੰਡਾਂ ਚੋਂ ਵੜਨ ਤੋਂ ਰੋਕਾਂਗੇ।
Central Punjab TV ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਸਿੰਘ ਮਾਝਾ। ਜਦੋਂ ਦਾ ਸਾਈਲੋ ਪਲਾਂਟਾਂ ਦੇ ਨਾਲ ਮਾਰਕੀਟ ਕਮੇਟੀ ਨੂੰ ਜੋੜਿਆ, ਜਾਣੀ ਕਿ ਜੇ ਗੱਲਬਾਤ ਕਰੀਏ ਤਾਂ ਮਾਰਕੀਟ ਕਮੇਟੀ ਨੇ ਖਰੀਦ ਕੇਂਦਰ ਬਣਾਏ ਨੇ ਸਾਈਲੋ ਪਲਾਂਟ, ਉਹ ਕਿੰਨੇ ਬਣਾਏ ਨੇ? ਉਹਨਾਂ ਦੀ ਗਿਣਤੀ ਆ ਨੌ, ਅਤੇ ਪੰਜਾਬ ਰਾਜ ਮੰਡੀ ਬੋਰਡ ਨੇ ਉਹਨਾਂ ਨੂੰ ਮਾਨਤਾ ਦਿੱਤੀ ਕਿ ਮਾਰਕੀਟ ਕਮੇਟੀ ਦੇ ਅੰਡਰ ਇਹ ਸਾਈਲੋ ਪਲਾਂਟ ਨੇ, ਇਹਨਾਂ ਦੇ ਵਿੱਚ ਕਿਸਾਨਾਂ ਦੀਆਂ ਫਸਲਾਂ ਵੇਚੀਆਂ ਜਾਣਗੀਆਂ। ਯਾਨੀ ਕਿ ਨੌ ਮਾਰਕੀਟ ਕਮੇਟੀਆਂ ਦੇ ਨਾਲ ਜੋੜੇ ਗਏ ਨੇ ਉਹ ਪਲਾਂਟ, ਜਿਹੜੇ ਸਾਈਲੋ ਪਲਾਂਟ ਲਗਾਏ ਗਏ ਨੇ। ਉਸ ਤੋਂ ਬਾਅਦ ਜਿਹੜਾ ਕਿਸਾਨਾਂ ਦਾ ਗੁੱਸਾ ਲਗਾਤਾਰ ਵੱਧਦਾ ਜਾ ਰਿਹਾ ਕਿ ਜਿਹੜੀਆਂ ਲੜਾਈਆਂ ਅਸੀਂ ਸੜਕਾਂ ਤੇ ਕਰ ਰਹੇ ਹਾਂ, ਜਿਹੜੀਆਂ ਲੜਾਈਆਂ ਅਸੀਂ ਬਾਰਡਰਾਂ ਤੇ ਬੈਠ ਕੇ ਕੀਤੀਆਂ ਨੇ ਅਤੇ ਜਿਹੜੀਆਂ ਲੜਾਈਆਂ ਅਸੀਂ ਰੇਲਵੇ ਟਰੈਕ ਜਾਮ ਕਰਕੇ ਕਰ ਰਹੇ ਹਾਂ, ਪਰ ਸਰਕਾਰ ਪਿੱਛੇ ਨਹੀਂ ਹਟ ਰਹੀ। ਅਸੀਂ ਇਹ ਸਾਈਲੋ ਪਲਾਂਟਾਂ ਦੇ ਵਿਰੋਧੀ ਹਾਂ। ਉਹ ਕਿਉਂ ਵਿਰੋਧੀ ਹਾਂ? ਕਿਉਂਕਿ ਪਹਿਲਾਂ ਵੀ ਤੁਸੀਂ ਲਗਾਤਾਰ ਖਬਰਾਂ ਦੇਖ ਰਹੇ ਹੋ ਕਿ ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਗਰੁੱਪ ਵੱਲੋਂ ਵੀ ਇਹ ਕਿਹਾ ਗਿਆ ਕਿ ਸਾਨੂੰ ਬਿਲਕੁਲ ਨਹੀਂ ਮਨਜ਼ੂਰ। ਉਸ ਤੋਂ ਬਾਅਦ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਵੀ ਉੱਠਿਆ, ਕਿਉਂਕਿ ਉਹਨਾਂ ਨੇ ਵੀ ਸੋਸ਼ਲ ਮੀਡੀਆ ਤੇ ਮੈਸੇਜ ਪਾਏ ਨੇ ਅਤੇ ਕਹਿ ਰਹੇ ਨੇ ਕਿ ਇਹ ਸਾਈਲੋ ਪਲਾਂਟ ਜਿਹੜੇ ਪੰਜਾਬ ਸਰਕਾਰ ਨੇ, ਪੰਜਾਬ ਰਾਜ ਮੰਡੀ ਬੋਰਡ ਨੇ ਮਾਨਤਾ ਦਿੱਤੀ ਆ, ਵੀ ਅਸੀਂ ਨਹੀਂ ਸਹਿਮਤੀ ਕਰਦੇ, ਗੁੱਸਾ ਦਿਖਾ ਰਹੇ ਨੇ। ਕੁਛ ਸੋ ਸਾਡੇ ਨਾਲ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਦੇ ਸੀਨੀਅਰ ਆਗੂ ਹਰਜੀਤ ਸਿੰਘ ਮਹਿਲਾ ਮੌਜੂਦ ਨੇ। ਹਰਜੀਤ ਜੀ, ਕਿਵੇਂ ਦੇਖਦੇ ਹੋ ਸਾਈਲੋ ਪਲਾਂਟਾਂ ਦੀ ਜਦੋਂ ਤੱਕ ਦੀ ਗੱਲਬਾਤ ਹੋਈ ਆ, ਇੱਕ ਜਿਹੜੀ ਨੋਟਸ ਆ, ਜਿਹੜਾ ਪੱਤਰ ਆ ਪੰਜਾਬ ਰਾਜ ਮੰਡੀ ਬੋਰਡ ਦਾ, ਉਹ ਉਦੋਂ ਦਾ ਆਇਆ, ਉਦੋਂ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਵਾਇਰਲ ਹੋ ਰਿਹਾ, ਕਿਵੇਂ ਦੇਖਦੇ ਹੋ ਸਾਰਾ ਮਾਮਲਾ ਤੁਸੀਂ ਜਿਹੜਾ ਖਰੀਦ ਕੇਂਦਰ ਬਣਾਏ ਗਏ ਨੇ ਸਾਈਲੋ ਪਲਾਂਟ ਜੀ?
ਦੇਖੋ, ਜੋ ਸੈਲੋ ਪਲਾਂਟ ਇੱਥੇ ਲਿਆਂਦੇ ਗਏ ਨੇ, ਇਹ ਪੂਰੀ ਬਿਉਂਤ ਦੇ ਵਿੱਚੋਂ ਕਾਰਪੋਰੇਟ ਨੂੰ ਇੱਥੇ ਦੀ ਖੇਤੀ ਸਾਰੀ ਹਵਾਲੇ ਕਰਨੀ ਹੈਗੀ। ਇਹ ਜਿਹੜੇ ਤਿੰਨ ਕਾਨੂੰਨ ਆਏ ਸੀਗੇ, ਉਹਨਾਂ ਕਾਨੂੰਨਾਂ ਦੇ ਵਿੱਚ ਇੱਕ ਕਾਨੂੰਨ ਸੀ ਮੰਡੀਆਂ ਨੂੰ ਖਤਮ ਕਰਨ ਵਾਲਾ, ਪ੍ਰਾਈਵੇਟ ਕਰਨ ਵਾਲਾ ਮੰਡੀਆਂ ਨੂੰ। ਉਹ ਪ੍ਰਾਈਵੇਟ ਮੰਡੀ ਦੇ ਵਿੱਚ ਜਿਹੜੀ ਇੱਥੇ ਦੀ ਭਗਵੰਤ ਮਾਨ ਸਰਕਾਰ ਇਹ ਕਹਿੰਦੇ ਸੀ ਵੀ ਅਸੀਂ ਲੋਕਾਂ ਦੇ ਹਿਤੈਸ਼ੀ ਹਾਂ ਯਾਰ, ਵੀ ਇਹ ਤਾਂ ਨਰਿੰਦਰ ਮੋਦੀ ਲੈ ਕੇ ਆਏਗਾ ਇਹ ਜਿਹੜੇ ਕਾਨੂੰਨ ਨੇਗੇ। ਇਹ ਸਾਰਾ ਚਿਹਰਾ ਭਗਵੰਤ ਮਾਨ ਸਰਕਾਰ ਦਾ ਨੰਗਾ ਹੋਇਆਗਾ। ਇੱਕ ਪਾਸੇ ਚੋਣ ਜਾਬਤਾ ਲੱਗਿਆ ਹੋਇਆ, ਚੋਣ ਜਾਬਤੇ ਦੇ ਵਿੱਚ ਇਹ ਨੋਟੀਫਿਕੇਸ਼ਨ ਹੋ ਜਾਂਦਾ ਵੀ ਇਹ ਸੱਤ ਲੱਖ ਪੱਚੀ ਹਜ਼ਾਰ ਜਿਹੜੀ ਟਨ ਹੈ ਕਣਕ, ਉਹ ਆ ਜਿਹੜੇ ਸੈਲੋ ਗੋਦਾਮਾਂ ਨੂੰ ਦਿੱਤੀ ਜਾ ਰਹੀ ਹੈਗੀ। ਇਹ ਬੜਾ ਮੰਦਭਾਗਾ, ਸਾਡੇ ਪੰਜਾਬ ਦੇ ਲੋਕਾਂ ਨੂੰ ਇਹ ਗੱਲ ਸੋਚਣੀ ਚਾਹੀਦੀ ਹੈ ਤੇ ਸਾਡੀਆਂ ਪੰਜਾਬ ਦੀਆਂ ਸਾਰੀਆਂ ਜਿਹੜੀਆਂ ਜੁਝਾਰੂ ਜਥੇਬੰਦੀਆਂ ਨੇ, ਉਹਨਾਂ ਨੇ ਇਹ ਗੱਲ ਚੱਕ ਲਈ ਹੈਗੀ। ਸੰਯੁਕਤ ਕਿਸਾਨ ਮੋਰਚੇ ਨੇ ਇਹ ਗੱਲ ਸਾਰੀ ਲੈਤੀ ਹੈਗੀ। ਜੇ ਸਰਕਾਰ ਨੇ ਇਹ ਨੋਟੀਫਿਕੇਸ਼ਨ ਵਾਪਸ ਨਾ ਲੈਤਾ ਤਾਂ ਇਹਦੇ ਵਾਸਤੇ ਵੋਟਾਂ ਦੇ ਦਿਨ ਚੱਲ ਰਹੇ ਨੇ। ਪੰਜਾਬ ਸਰਕਾਰ ਦੇ ਜਿਹੜੇ ਵੋਟਾਂ ਵਾਲੇ ਨੇਗੇ, ਉਹਨਾਂ ਨੂੰ ਪਿੰਡਾਂ 'ਚ ਵੜਨੋਂ ਰੋਕਾਂਗੇ ਜੇ ਸਰਕਾਰ ਨੇ ਇਹ ਵਾਪਸ ਨਾ ਲੈਤਾ। ਇਸ ਕਰਕੇ ਲੁਕਮਾ ਏਜੰਡੇ ਦੇ ਵਿੱਚ ਬੇਸ਼ੱਕ ਇਹ ਕਹਿੰਦੇ ਨੇ ਅਸੀਂ ਭਗਤ ਸਿੰਘ ਦੇ ਵਾਰਸਾਂਗੇ, ਅਸੀਂ ਭਗਤ ਸਿੰਘ ਵਾਲੀ ਪੀਲੀ ਪੱਗ ਬੰਨ੍ਹ ਕੇ ਤੇ ਭਗਤ ਸਿੰਘ ਦੇ ਪਿੰਡ ਜਾ ਕੇ ਕਸਮ ਚੱਕਦੇ ਨੇ, ਸਹੁੰ ਚੱਕਦੇ ਨੇ, ਉੱਥੇ ਉੱਥੇ ਸੈਂਕੜੇ ਏਕੜ ਦੇ ਵਿੱਚੋਂ ਕਣਕ ਵੱਢ ਦਿੱਤੀ ਜਾਂਦੀ ਹੈਗੀ। ਭਗਵੰਤ ਮਾਨ ਦਗਮਜੇ ਮਾਰਦਾ ਮਾਰਦਾ ਇਹ ਗੱਲ ਕਹਿੰਦਾ ਥੱਕਦਾ ਨਹੀਂ ਸੀਗਾ ਵੀ ਅਸੀਂ ਭਗਵੰਤ ਉਹਦੇ ਭਗਤ ਸਿੰਘ ਦੇ ਵਾਰਸਾਂ, ਪਰ ਅੱਜ ਉਹੀ ਫਰੰਗੀਆਂ ਦੇ ਨਾਲ ਉਹਨਾਂ ਨੂੰ ਇਹ ਮਤਲਬ ਜਿਹੜੀ ਸਾਡੀ ਕਣਕ ਹੈਗੀ ਉਹਨਾਂ ਦੇ ਹਵਾਲੇ ਕਰਨ ਜਾ ਰਿਹਾ, ਸਾਡੀਆਂ ਮੰਡੀਆਂ ਖਤਮ ਕਰਨ ਜਾ ਰਿਹਾ, ਸਾਡੀ ਪੰਜਾਬ ਦੀ ਜਿਹੜੀ ਕਿਸਾਨੀਆਂ ਨੂੰ ਤਬਾਹ ਕਰਨ ਦੇ ਕੰਢੇ ਭਗਵੰਤ ਮਾਨ ਪੂਰੀ ਤਰ੍ਹਾਂ ਉਧਰ ਉਤਾਵਲਾ ਹੋਇਆ ਹੋਇਆ ਜੀ।
ਬਿਲਕੁਲ ਹਰਜੀਤ ਜੀ, ਬਾਕੀ ਗੱਲ ਇਹ ਵੀ ਸਾਹਮਣੇ ਆਉਂਦੀ ਹੈ ਕਿ ਮਾਰਕੀਟ ਕਮੇਟੀਆਂ ਦੇ ਨਾਲ ਜੋੜੇ ਗਏ ਨੇ ਖਰੀਦ ਕੇਂਦਰ। ਜਿਵੇਂ ਮਾਰਕੀਟ ਕਮੇਟੀਆਂ ਦੇ ਅੰਡਰ ਪਹਿਲਾਂ ਖਰੀਦ ਕੇਂਦਰ ਹੁੰਦੇ ਨੇ ਜੀ, ਪਿੰਡਾਂ ਦੇ ਲਾ ਲਓ ਵੀ ਇੱਕ ਮਾਰਕੀਟ ਕਮੇਟੀ ਨਾਲ ਪੰਦਰਾਂ ਪੰਦਰਾਂ ਖਰੀਦ ਕੇਂਦਰ ਹੁੰਦੇ ਨੇ ਜਿਹੜੇ ਪਿੰਡਾਂ 'ਚ ਬਣੇ ਹੁੰਦੇ ਨੇ, ਚਾਹੇ ਸ਼ਹਿਰਾਂ ਦੇ ਲਾ ਲਓ। ਹੁਣ ਇਹ ਇੱਕ ਖਰੀਦ ਕੇਂਦਰ ਹੀ ਬਣਾਇਆ, ਸਰਕਾਰ ਕਹਿ ਰਹੀ ਆ ਵੀ ਖਰੀਦ ਕੇਂਦਰ ਆ ਇਹ, ਜਾ ਕੇ ਵੇਚੋ। ਇਹ ਸਿੱਧਾ ਤਾਂ ਨਹੀਂ ਤੁਸੀਂ ਕਾਰਪੋਰੇਟ ਘਰਾਣਿਆਂ ਨੂੰ ਦੇ ਰਹੇ, ਤੁਸੀਂ ਤਾਂ ਮਾਰਕੀਟ ਕਮੇਟੀ ਨੂੰ ਦੇ ਰਹੇ ਹੋ, ਤੁਸੀਂ ਤਾਂ ਗੌਰਮੈਂਟ ਨੂੰ ਦੇ ਰਹੇ ਹੋ। ਇਹ ਵੀ ਸਵਾਲ ਆ ਪੰਜਾਬ ਸਰਕਾਰ ਦਾ।
ਦੇਖੋ, ਇਹ ਕਹਿਣ ਨੂੰ ਮਾਰਕੀਟ ਦੇ ਅੰਡਰ ਹੈ, ਪਰ ਕੁਝ ਨਹੀਂ ਹੈਗਾ ਇਹ ਜਿਹਾ।
ਜੇ ਭਲਾ ਇਹ ਮੰਡੀ ਦੇ ਵਿੱਚ ਸਾਡੀ ਫਸਲ ਜਾਂਦੀ, ਇਹਦੇ ਨਾਲ ਕਿੰਨੇ ਮਜ਼ਦੂਰ ਬਾਹਰ ਹੋ ਜਾਣਗੇ, ਕਿੰਨੇ ਟਰੱਕ ਆਪਰੇਟਰ। ਉਹ ਜਿਹੜੀ ਫਸਲ ਸਾਡੀ ਮੰਡੀ ਦੇ ਵਿੱਚ ਜਾਣੀ ਹੈ, ਉੱਥੇ ਆੜ੍ਹਤੀਆ ਬੈਠਾ, ਉੱਥੇ ਮੁਨੀਮ ਬੈਠੇ ਨੇ, ਉਹਨਾਂ ਦੀ ਉਹਨਾਂ ਦੇ ਘਰ ਤੋਂ ਰੋਜ਼ਗਾਰ ਚੱਲਦਾ ਉਹਨਾਂ ਦਾ। ਉਸ ਤੋਂ ਬਾਅਦ ਦੇ ਵਿੱਚ ਉੱਥੇ ਮਜ਼ਦੂਰਾਂ ਨੇ ਉਹਦੀ ਭਰਨਾ ਬੋਰੀਆਂ ਦੇ ਵਿੱਚ, ਉਹਨੂੰ ਉਹਦੀ ਸਾਫ਼ ਸਫਾਈ ਕਰਨੀ ਹੈਗੀ। ਉਸ ਤੋਂ ਬਾਅਦ ਟਰੱਕ ਟਰੱਕ ਆਪਰੇਟਰਾਂ ਨੇ ਉਹਨੂੰ ਲੋਡ ਕਰਕੇ ਛੱਡਣਾ ਹੈਗਾ। ਪਰ ਇਹ ਸਾਰਾ ਕੁਝ ਖਤਮ ਹੋਣਾ ਹੈਗਾ। ਇਹਦੇ ਨਾਲ ਉਹ ਸਿੱਧੀ ਟਰਾਲੀ ਜਾਣੀ ਹੈ ਉੱਥੇ ਸੈਲੋ ਦੇ ਵਿੱਚ, ਕੰਡਾ ਹੋਣਾ, ਕੰਡੇ ਦੇ ਉੱਤੇ ਮਤਲਬ ਲੋਕਾਂ ਨੂੰ ਬੜੀ ਕਿਹੜੀ ਗੱਲ ਸੌਖੀ ਲੱਗਣੀ ਹੈ ਵੀ ਯਾਰ ਗਏ ਲਾਹ ਕੇ ਮੁੜਿਓ ਯਾਰ, ਪੈਸੇ ਲੈ ਲਓ ਨਗਦ। ਇਹ ਬਾਹਲਾ ਚਿਰ ਨਹੀਂ ਚੱਲਣਾ ਹੈਗਾ। ਇਹ ਜਿਹੜਾ ਮੰਡੀ ਦੇ ਨਾਲ ਜੋੜਤਾ, ਇਹ ਮੰਡੀ ਵਾਲਾ ਬਾਹਲਾ ਚਿਰ ਨਹੀਂ ਚੱਲਣਾ। ਇਹ ਬਹੁਤ ਛੇਤੀ ਇੱਥੋਂ ਇਹਨਾਂ ਨੇ ਇੱਕ ਮਤਲਬ ਇਹ ਢਕਵੰਜ ਰਚਿਆ ਵੀ ਇਸ ਤਰੀਕੇ ਨਾਲ ਲੋਕਾਂ ਨੂੰ ਕਹੋ। ਜਿਹੜੇ ਥੋੜ੍ਹੇ ਜਿਹੇ ਲੋਕ ਆ ਵਿਚਾਰੇ ਘੱਟ ਸਮਝਦਾਰ ਨੇਗੇ, ਉਹਨਾਂ ਨੂੰ ਐ ਸੌਖੀ ਗੱਲ ਸਮਝਦੇ ਨੇਗੇ। ਉਹ ਸੌਖਾ ਉਹਨਾਂ ਨੂੰ ਐ ਲੱਗਦਾ ਵੀ ਯਾਰ ਇਹ ਕਿਸਾਨ ਯੂਨੀਅਨ ਵਾਲੇ ਯਾਰ ਇਹਨਾਂ ਨੂੰ ਕੀ ਤਕਲੀਫ ਹੈ ਯਾਰ, ਆਪਾਂ ਲਾਹਿਆ ਟਰਾਲੀ ਮੰਡੀ ਦੇ ਵਿੱਚ। ਪਰ ਉਹ ਸਾਥੀਆਂ ਨੂੰ ਹਜੇ ਨਹੀਂ ਪਤਾ ਗੱਲ। ਇਸ ਕਰਕੇ ਇਹ ਲੁਕਵੇਂ ਏਜੰਡੇ ਦੇ ਵਿੱਚ ਆਉਂਦੇ ਨੇਗੇ। ਇਹ ਏਜੰਡੇ ਦੇ ਰਾਹੀਂ ਹੀ ਸਾਡੀ ਮਤਲਬ ਜਿਹੜੀ ਪੰਜਾਬ ਦੀ ਕਿਸਾਨੀ ਨੂੰ ਖਤਮ ਕਰਨਾ ਹੈਗਾ। ਇਸ ਕਰਕੇ ਇਹ ਬਹੁਤ ਵੱਡਾ ਇੱਕ ਪੰਜਾਬ ਦੇ ਲੋਕਾਂ ਨਾਲ ਧੋਖਾ ਕੀਤਾ ਜਾ ਰਿਹਾ, ਪੰਜਾਬ ਦੇ ਲੋਕਾਂ ਨਾਲ ਛਲ ਕੀਤਾ ਜਾ ਰਿਹਾ। ਇਸ ਕਰਕੇ ਸਮੂਹ ਲੋਕਾਂ ਨੂੰ ਇਹਦੇ ਉੱਤੇ ਆਵਾਜ਼ ਬੁਲੰਦ ਕਰਨੀ ਚਾਹੀਦੀ ਹੈ। ਪਰ ਸ਼ਰਮ ਦੀ ਗੱਲ ਇਹ ਹੈ ਵੀ ਕੋਈ ਵੀ ਪੋਲੀਟੀਕਲ ਪਾਰਟੀ ਦਾ ਹਜੇ ਤੱਕ ਕੋਈ ਬਿਆਨ ਤੱਕ ਨਹੀਂ ਆਇਆ ਇਸ ਗੱਲ ਦੇ ਉੱਤੇ। ਠੀਕ ਆ, ਕਿਸਾਨ ਜਥੇਬੰਦੀਆਂ ਜ਼ਰੂਰ ਬੋਲੀਆਂ ਨੇਗੀਆਂ, ਸਾਡੀ ਜਥੇਬੰਦੀ ਦਾ ਕੱਲ੍ਹ ਦਾ ਬਿਆਨ ਲੱਗਿਆ, ਅੱਜ ਦੇ ਅਖਬਾਰਾਂ ਦੇ ਵਿੱਚ ਬਿਆਨ ਆਏਗਾ, ਪਰ ਪੋਲੀਟੀਕਲ ਪਾਰਟੀਆਂ ਸਾਰੀਆਂ ਚੁੱਪ ਨੇ। ਕਿਉਂਕਿ ਇੱਥੋਂ ਗੱਲ ਸਾਫ਼ ਹੁੰਦੀ ਹੈ ਵੀ ਜਿੰਨੀਆਂ ਵੀ ਪੋਲੀਟੀਕਲ ਪਾਰਟੀਆਂ ਨੇ ਉਹ ਸਾਰੀਆਂ ਕਾਰਪੋਰੇਟ ਨੂੰ ਅੱਗੇ ਲੈ ਕੇ ਆ ਰਹੀਆਂ ਨੇ, ਕਾਰਪੋਰੇਟ ਦੀ ਝੋਲੀ 'ਚ ਬੈਠੀਆਂ ਨੇ, ਕਾਰਪੋਰੇਟ ਤੋਂ ਬਾਹਰ ਨਹੀਂ ਹੈਗੀ ਕੋਈ ਵੀ ਪੋਲੀਟੀਕਲ ਪਾਰਟੀ। ਇਸ ਕਰਕੇ ਇਹ ਚਿੰਤਾ ਦਾ ਵਿਸ਼ਾ ਵੀ ਜਿਹੜਾ ਸਾਡਾ ਅੱਜ ਪੰਜਾਬ ਇਹਨਾਂ ਪੋਲੀਟੀਕਲ ਪਾਰਟੀਆਂ ਨੇ ਤਬਾਹ ਕਰਤਾ, ਸਾਡੇ ਪੰਜਾਬ ਦਾ ਸਾਰਾ ਮਲ ਖਣਿਜ ਪਦਾਰਥ, ਸਾਡੇ ਪੰਜਾਬ ਦੀ ਜ਼ਮੀਨ ਮਲ ਤਬਾਹ ਕਰਤੀ, ਸਾਰੀ ਵੇਚਣ ਲੱਗੇ ਨੇ। ਤੇ ਕਿਹੜੇ ਕਿਹੜੇ ਰੋਡ ਨਿਕਲ ਰਹੇ ਨੇ ਇਸ ਜ਼ਮੀਨ ਦੇ ਵਿੱਚ ਦੀ, ਸੈਂਕੜੇ ਹਜ਼ਾਰਾਂ ਏਕੜ ਜ਼ਮੀਨ ਇਹ ਰੋਡਾਂ ਦੇ ਵਿੱਚ ਮਤਲਬ ਜਾਈ ਜਾਂਦੀ ਹੈਗੀ। ਬੜੀ ਚਿੰਤਾ ਦਾ ਵਿਸ਼ਾ ਹੈ ਸਾਡੇ ਕੋਲ।
ਬਿਲਕੁਲ, ਪਰ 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 ਇੱਕ ਸਾਈਲੋ ਪਲਾਂਟ ਆ ਤੁਹਾਡੇ ਬਿਲਕੁਲ ਨਜ਼ਦੀਕ ਸੁਨਾਮ 'ਚ, ਸਾਈਲੋ ਪਲਾਂਟ 'ਚ ਤੁਸੀਂ ਵਿਰੋਧ ਕਰ ਰਹੇ ਹੋ, ਪਰ ਬਹੁਤੇ ਕਿਸਾਨ, ਤੁਸੀਂ ਵੀ ਵੈਸੇ ਗੱਲ ਕੀਤੀ ਆ, ਬਹੁਤੇ ਕਿਸਾਨ ਉਹਨੂੰ ਤਰਜੀਹ ਦੇ ਰਹੇ ਨੇ ਕਿ ਜਾਓ ਜੀ ਮੌਜਾਂ ਨਾਲ ਫਟਾਫਟ ਜਾ ਕੇ ਮਾਰਕੀਟ ਕਮੇਟੀ ਦੇ ਅੰਡਰ ਆ, ਟਰਾਲੀ ਉੱਥੇ ਖਾਲੀ ਕਰੋ, ਉਸ ਤੋਂ ਬਾਅਦ ਜਦੀ ਘਰ ਆ ਜਾਓ, ਜੇ ਫਾਰਮ ਮਿਲਣਾ, ਸਭ ਕੁਝ ਮਿਲਣਾ, ਵੀ ਇੱਕ ਸਰਕਾਰੀ ਤੌਰ ਤੇ ਖਰੀਦ ਕੀਤੀ ਹੈ ਸਰਕਾਰ ਨੇ।
ਦੇਖੋ, ਇਹ ਜਿਹੜੇ ਉਹ ਕਿਸਾਨ ਸਾਡੇ ਸਾਥੀ ਨੇਗੇ, ਉਹ ਹਜੇ ਬੇਸਮਝ ਨੇ, ਅਣਜਾਣ ਨੇ ਇਸ ਗੱਲ ਤੋਂ। ਉਹਨਾਂ ਨੂੰ ਨਹੀਂ ਇਹ ਗੱਲ ਦਾ ਪਤਾ ਵੀ ਸਾਨੂੰ ਮਾਰ ਕਿਵੇਂ ਦੇਣਾ ਨੇ। ਜਦੋਂ ਮਤਲਬ ਸਾਡੇ ਹੱਥ ਦੇ ਵਿੱਚੋਂ ਉਹ ਲੰਘ ਗਈ, ਫਿਰ ਫਿਰ ਸਾਡੇ ਕੋਲ ਵਕਤ ਨਹੀਂ ਰਹਿਣਾ, ਫਿਰ ਲੜਨ ਦਾ ਵੀ ਸਾਡੇ ਕੋਲ ਸਮਾਂ ਨਹੀਂ ਰਹਿਣਾ। ਇਸ ਕਰਕੇ ਉਹ ਕਿਸਾਨਾਂ ਨੂੰ ਹਜੇ ਸਮਝ ਨਹੀਂ ਹੈਗੀ ਸਾਡੇ ਸਾਥੀਆਂ ਨੂੰ। ਅਸੀਂ ਲੱਗੇ ਹੋਏ ਹਾਂ ਲਗਾਤਾਰ ਸਮਝਾਉਣ ਵਾਸਤੇ, ਕਿਉਂਕਿ ਸਰਕਾਰ ਕੋਲੇ ਪ੍ਰਚਾਰ ਦੇ ਸਾਧਨ ਇੰਨੇ ਨੇਗੇ। ਪ੍ਰਚਾਰ ਕਰਦੀ ਆ ਸਰਕਾਰ ਇਸ ਤਰੀਕੇ ਨਾਲ ਵੀ ਅਸੀਂ ਤਾਂ ਐਂ ਕਰਤਾ ਜੀ ਅਸੀਂ। ਇੱਕ ਪਾਸੇ ਚੋਣ ਜਾਬਤਾ ਲੱਗਿਆ ਹੋਇਆ ਵੀ ਐਡੀ ਕਾਹਲੀ ਕੀ ਹੋ ਗਈ ਭਲਾ ਤੁਹਾਨੂੰ ਵੀ ਤੁਸੀਂ ਇਸ ਤਰੀਕੇ ਨਾਲ ਸੈਲੋਆਂ ਨੂੰ ਮਤਲਬ ਉਹ ਮੰਡੀਆਂ ਦੇ ਵਿੱਚ ਤਬਦੀਲ ਕਰ ਰਹੇ ਹੋਗੇ। ਫਿਰ ਮੋਦੀ ਯਾਰ ਇਹ ਤੁਹਾਡੇ 'ਚ ਕੀ ਫਰਕ ਹੈਗਾ? ਨਰਿੰਦਰ ਮੋਦੀ ਸਾਹਿਬ ਨੇ ਵੀ ਤਾਂ ਇਹੀ ਕਰਿਆ ਸੀਗਾ ਵੀ ਠੀਕ ਆ, ਮੰਡੀਆਂ ਤੁਸੀਂ ਪ੍ਰਾਈਵੇਟ ਜਿਹੜੀ ਮਰਜ਼ੀ ਮੰਡੀ 'ਚ ਜਾ ਕੇ ਵੇਚ ਲਓ। ਫਿਰ ਇਹ ਸੈਲੋ ਪਲਾਂਟ ਵੀ ਉਹੀ, ਭਗਵੰਤ ਮਾਨ ਸਾਹਿਬ ਵੀ ਉਹੀ ਕਹਿੰਦਾ ਹੈਗਾ। ਇਸ ਕਰਕੇ ਇਹ ਸਾਰਾ ਮ- ਲੋਕਾਂ ਦੇ ਨਾਲ ਛਲ ਕੀਤਾ ਜਾ ਰਿਹਾ। ਉਹ ਸਾਡੇ ਲੋਕਾਂ ਨੂੰ ਇਹ ਸਮਝ ਨਹੀਂ ਹੈਗੀ। ਸਾਡੇ ਲੋਕਾਂ ਨੂੰ ਸਮਝਾਉਣਾ ਪਊਗਾ, ਉਹਨਾਂ ਨੂੰ ਦੱਸਣਾ ਪਊਗਾ ਇਹ ਗੱਲ। ਜਿੰਨਾ ਚਿਰ ਇਹ ਸਾਰੇ ਲੋਕਾਂ ਦੇ ਗੱਲ ਖਾਨੇ 'ਚ ਨਹੀਂ ਵੜਦੀ, ਓਨਾ ਚਿਰ ਇਹ ਮਤਲਬ ਲੜਾਈ ਵੱਡੀ ਆ। ਇਸ ਕਰਕੇ ਇਹ ਲੜਾਈ ਨੂੰ ਮਤਲਬ ਲੜਨ ਵਾਸਤੇ ਬਹੁਤ ਵੱਡੀ ਤਾਕਤ ਕਰਨੀ ਪਊਗੀ। ਕਾਰਪੋਰੇਟ ਦੇ ਨਾਲ ਲੜਨਾ ਕੋਈ ਖਾਲਾ ਜੀ ਦਾ ਵਾੜਾ ਨਹੀਂ ਹੈਗਾ, ਕਿਉਂਕਿ ਜੇ ਕਹਿਣ ਨੂੰ ਅਸੀਂ ਕਹਿੰਦੇ ਆਂਗੇ ਵੀ ਮੁੱਖ ਮੰਤਰੀ ਭਗਵੰਤ ਮਾਨ ਬਣਿਆ ਹੈਗਾ, ਇੱਥੇ ਭਗਵੰਤ ਮਾਨ ਮੁੱਖ ਮੰਤਰੀ ਨਹੀਂ ਹੈਗਾ, ਇੱਥੇ ਕਾਰਪੋਰੇਟ ਦੀ ਚੱਲਦੀ ਹੈਗੀ। ਇੱਥੇ ਜਿਵੇਂ ਉਹ ਪਿੱਛੋਂ ਕਹਿੰਦੇ ਨੇ, ਜਿਵੇਂ ਉਹ ਪਿੱਛੋਂ ਡਬਲਯੂ ਟੀ ਓ ਦੀਆਂ ਨੀਤੀਆਂ ਆਉਂਦੀਆਂ ਨੇ, ਉਹ ਨੀਤੀਆਂ ਲਾਗੂ ਕਰਦੇ ਨੇ ਇਹ, ਉਹ ਕਰਨੀਆਂ ਪੈਂਦੀਆਂ ਨੇ ਇਹਨਾਂ ਨੂੰ, ਉਹ ਮਤਲਬ ਬਾਂਹ ਮਰੋੜਦੇ ਨੇਗੇ। ਇਸੇ ਤਰੀਕੇ ਨਾਲ ਨਰਿੰਦਰ ਮੋਦੀ, ਕਹਿਣ ਨੂੰ ਅਸੀਂ ਕਹਿੰਦੇ ਵੀ ਇੱਥੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਆ, ਪਰ ਨਹੀਂ, ਇੱਥੇ ਕਾਰਪੋਰੇਟ ਦੀ ਨੀਤੀ ਚੱਲਦੀ ਆ। ਇੱਥੇ ਕਾਰਪੋਰੇਟ ਡਬਲਯੂ ਟੀ ਓ ਜਿਸ ਤਰੀਕੇ ਨਾਲ ਉਹ ਉਹਨੂੰ ਚਲਾਉਣਾ ਚਾਹੁੰਦਾ, ਉਸ ਤਰੀਕੇ ਨਾਲ ਚਲਾਉਂਦਾ। ਇਹ ਸਾਡੇ ਪੰਜਾਬ ਦੀ ਖੇਤੀ ਨੂੰ ਤੇ ਸਾਡੇ ਦੇਸ਼ ਨੂੰ ਤਬਾਹ ਕਰਨ ਦੇ ਮਤਲਬ ਨੀਤੀਆਂ ਲੈ ਕੇ ਆ ਰਹੇ ਨੇ। ਇਹਦੇ ਵਾਸਤੇ ਸਾਡੇ ਵਾਸਤੇ ਚਿੰਤਾ ਦਾ ਵਿਸ਼ਾ ਸਾਡੇ ਵਾਸਤੇ।
ਬਿਲਕੁਲ, ਹੁਣ ਸਾਈਲੋਆਂ ਨੂੰ ਤੁਸੀਂ ਐਕਸੈਪਟ ਨਹੀਂ ਕਰਦੇ, ਤੁਸੀਂ ਸਮਝਾਵੋਗੇ? ਕੋਈ ਕਿਸਾਨ ਉੱਥੇ ਨਹੀਂ ਜਾਂਦਾ ਆਪਣੀ ਕਣਕ ਲਾਹੁਣ ਜਾਂ ਕਣਕ ਵੇਚਣ, ਸਾਈਲੋ ਪਲਾਂਟਾਂ 'ਚ ਨਹੀਂ ਜਾਣਗੇ, ਪਿੰਡਾਂ ਦੀਆਂ ਮੰਡੀਆਂ 'ਚ ਜਾਣਗੇ?
ਦੇਖੋ, ਕੁਛ ਸਰਕਾਰ ਦੇ ਪੱਖ ਦੇ ਬੰਦੇ ਬਹੁਤ ਹੁੰਦੇ ਨੇ। ਇਹ ਨਹੀਂ ਹੈਗਾ ਵੀ ਸਾਰੇ ਕਿਸਾਨ ਯੂਨੀਅਨ 'ਚ ਹੀ ਹੁੰਦੇ ਨੇਗੇ ਜਾਂ ਸਾਰੇ ਇਕੱਲੇ ਬੀਜੇਪੀ ਨਾਲ ਹੀ ਨੇ ਜਾਂ ਇਕੱਲੇ ਆਮ ਆਦਮੀ ਪਾਰਟੀ ਨਾਲ ਨੇ। ਜਿਹੜੇ ਹੁਣ ਕਿਸੇ ਪਾਰਟੀ ਨਾਲ ਨੇਗੇ, ਉਹਨਾਂ ਦਾ ਭਾਵੇਂ ਗਲ ਵੜ ਜੇ, ਉਹਨਾਂ ਦਾ ਕੁਛ ਮਰਜ਼ੀ ਹੋ ਜਾਵੇ, ਉਹ ਸਾਥੀਆਂ ਤਾਂ ਜਾਣਾ ਹੀ ਜਾਣਾ ਉਧਰ ਨੂੰ। ਉਹ ਤਾਂ ਮਤਲਬ ਉਹ ਨਹੀਂ ਨਾ ਪੁੱਟਦੇ। ਹੁਣ ਤੁਸੀਂ ਬੀਜੇਪੀ ਦਾ ਮਤਲਬ ਕਿੱਡਾ ਵੱਡਾ ਬੀਜੇਪੀ ਨੇ ਮਤਲਬ ਲੋਕਾਂ ਨਾਲ ਤਬਾਹੀ ਕਰਤੀ ਲੋਕਾਂ ਦੀ, ਕਹੇ ਜੇ ਕਾਨੂੰਨ ਲੈ ਕੇ ਆ ਰਹੀ ਹੈ ਦਿਨ ਪਰ ਦਿਨ ਲੋਕਾਂ ਨੂੰ, ਮਤਲਬ ਬੁੱਧੀਜੀਵੀ ਲੋਕਾਂ ਨੂੰ ਫੜ ਫੜ ਜੇਲ੍ਹਾਂ ਸਿੱਟੀ ਜਾਂਦੀ ਆ, ਪੱਤਰਕਾਰਾਂ ਨੂੰ ਫੜ ਫੜ ਜੇਲ੍ਹਾਂ ਸਿੱਟੀ ਜਾਂਦੀ ਆ। ਪਰ ਸਾਡੇ ਹਜੇ ਵੀ ਮਹਾਨ ਇਸ ਦੇਸ਼ ਦੇ ਵਿੱਚ ਉਹ ਲੋਕ ਵੀ ਨੇ ਜਿਹੜੇ ਪਾਰਟੀਆਂ ਛੱਡ ਛੱਡ ਕੇ ਮਤਲਬ ਇਹਨਾਂ 'ਚ ਵੜੀ ਜਾਂਦੇ ਨੇ ਬੀਜੇਪੀ ਦੇ ਵਿੱਚ, ਕਿ ਬੀਜੇਪੀ ਚੰਗੀ ਹੈ। ਇਸ ਕਰਕੇ ਉਹ ਲੋਕ ਤਾਂ ਹੈਗੇ ਨੇ, ਉਹ ਲੋਕ ਤਾਂ ਜਾਣਗੇ ਟਰਾਲੀਆਂ ਲੈ ਕੇ ਜਾਣ ਕੇ ਇਸ ਖਿੰਦਕ ਦੇ ਵਿੱਚੋਂ ਜਾਣਗੇ, ਕਿਸਾਨ ਯੂਨੀਅਨ ਦੇ ਬਰਖਲਾਫ ਜਾਣਗੇ। ਇਸ ਕਰਕੇ ਉਹ ਸਾਥੀਆਂ ਨੂੰ ਸਮਝਾਉਣ ਦੀ ਲੋੜ ਹੈ, ਉਹ ਸਾਥੀਆਂ ਨੂੰ ਦੱਸਣ ਦੀ ਲੋੜ ਹੈ। ਪਰ ਸਰਕਾਰ ਨੂੰ ਅਸੀਂ ਕਹਿਣਾ ਚਾਹੁੰਦੇ ਹਾਂ ਵੀ ਅਸੀਂ ਇਹ ਸੈਲੋ ਪਲਾਟ ਬੰਦ ਕਰੋ। ਜੇ ਤੁਸੀਂ ਇਹ ਨਾ ਤੁਸੀਂ ਇਹ ਗੱਲ ਤੋਂ ਬਾਜ਼ ਆਏ ਤਾਂ ਅਸੀਂ ਆਹ ਵੋਟਾਂ ਦੇ ਵਿੱਚ ਵਿਰੋਧ ਕਰਾਂਗੇ, ਤੁਹਾਨੂੰ ਪਿੰਡਾਂ ਚੋਂ ਵੜਨ ਤੋਂ ਰੋਕਾਂਗੇ। ਤੁਹਾਡੇ ਜਿੰਨੇ ਮੰਤਰੀ ਨੇਗੇ, ਜੇ ਸੰਯੁਕਤ ਮੋਰਚਾ ਕਿਹੋ ਜਿਹਾ ਫੈਸਲਾ ਲੈਂਦਾ ਵੀ ਜਿੰਨੇ ਇਹਨਾਂ ਦੇ ਲੀਡਰ ਨੇਗੇ ਝਾੜੂ ਵਾਲਿਆਂ ਦੇ, ਉਹਨਾਂ ਦੇ ਸਾਰਿਆਂ ਦੇ ਬਾਰਾਂ ਮੂਹਰੇ ਪੱਕੇ ਮੋਰਚੇ ਲੱਗ ਸਕਦੇ ਨੇ। ਇਹ ਸੰਯੁਕਤ ਮੋਰਚਾ ਜਾਂ ਕੋਈ ਸਾਡੀ ਜਥੇਬੰਦੀ ਵਧਵਾਂ ਫੈਸਲਾ ਕੋਈ ਲੈ ਲੈਂਦੀ ਹੈ ਤਾਂ ਉਹਦੇ ਉੱਤੇ ਅਸੀਂ ਪੂਰਨ ਤੌਰ ਤੇ ਫੈਸਲਾ ਲੈ ਕੇ ਲੜਾਂਗੇ। ਇਸ ਕਰਕੇ ਸਰਕਾਰ ਨੂੰ ਮਜਬੂਰ ਕਰਾਂਗੇ ਇਹ ਕਦਮ ਵਾਪਸ ਲੈਣ ਵਾਸਤੇ, ਇਹ ਸਰਕਾਰ ਨੂੰ ਅਸੀਂ ਮਜਬੂਰ ਕਰਾਂਗੇ।
ਬਿਲਕੁਲ ਜੀ। ਸੋ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਵੱਲੋਂ ਵੀ ਜਿਹੜੇ ਸਾਈਲੋ ਪਲਾਂਟ ਨੇ ਮਾਰਕੀਟ ਕਮੇਟੀ ਦੇ ਅੰਡਰ ਕੀਤੇ ਗਏ ਨੇ, ਖਰੀਦ ਕੇਂਦਰ ਬਣਾਏ ਗਏ ਨੇ, ਉਹਨਾਂ ਦੀ ਵਿਰੋਧਤਾ ਕੀਤੀ ਜਾ ਰਹੀ ਆ ਕਿ ਪਹਿਲਾਂ ਤਾਂ ਮਾਰਕੀਟ ਕਮੇਟੀ ਦੇ ਅੰਡਰ ਰਹਿਣਗੇ, ਉਸ ਤੋਂ ਬਾਅਦ ਮਾਰਕੀਟ ਕਮੇਟੀਆਂ ਤੋਂ ਇਹਨਾਂ ਨੂੰ ਵੱਖ ਕੀਤਾ ਜਾਵੇਗਾ ਅਤੇ ਜਿਹੜੇ ਕਿਸਾਨ ਨੇ ਉਹਨਾਂ ਨੂੰ ਪਹਿਲਾਂ ਗੁੰਮਰਾਹ ਕੀਤਾ ਜਾਂਦਾ, ਇੱਥੋਂ ਤੱਕ ਕਹਿ ਰਹੇ ਨੇ। ਤੇ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਦੇ ਆਗੂ ਇਹ ਵੀ ਕਹਿ ਰਹੇ ਨੇ ਕਿ ਸਾਡੇ ਕਿਸਾਨਾਂ ਨੂੰ ਸਮਝ ਨਹੀਂ ਹੈਗੀ, ਅਸੀਂ ਸਮਝਾਵਾਂਗੇ, ਅਸੀਂ ਉਹਨਾਂ ਨੂੰ ਦੱਸਾਂਗੇ ਕਿ ਜਿਹੜੇ ਪਿੰਡਾਂ ਵਾਲੇ ਖਰੀਦ ਕੇਂਦਰ ਨੇ ਉੱਥੇ ਹੀ ਆਪਣੀ ਕਣਕ ਵੇਚੀ ਜਾਵੇ, ਉੱਥੇ ਹੀ ਆਪਣੀ ਫਸਲ ਵੇਚੀ ਜਾਵੇ। ਕੈਮਰਾਮੈਨ ਭੀਮਾ ਪੱਟੀਵਾਲ ਨਾਲ ਅਮਨਦੀਪ ਸਿੰਘ ਮਾਝਾ, Central Punjab TV.